ਅੱਜ ਮੈਂ ਸਾਰੀ ਆਪਣੀ ਟੀਮ ਨਾਲ ਡਿਸਟ੍ਰਿਕਟ ਫਾਜ਼ਿਲਕਾ ਆਸੀਏਥੇ ਬੋਰ ਆਏ ਹੋਏ ਆ ਸੀ ਫਾਰਮ ਦੇ ਇੱਥੋਂ ਦੇ ਜਿਵੇਂ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਸ਼ੁਰੂ ਹੋਈ ਹੈ ਵਾਰਿੰਗ ਇਸ ਡਰਗਸ ਉਹਦਾ ਜਗ੍ਹਾ ਜਿਹੜਾ ਹੈਗਾ ਅਸੀਂ ਕੀਤਾ ਇੱਥੋਂ ਦੇ ਬੋਟ ਸਿੰਘ ਨਾਮ ਦਾ ਸਮਗਲ ਜਿਹੜਾ ਬਹੁਤ ਹੀ ਕਾਫੀ ਪੁਰਾਣੇ ਸਮੇਂ ਤੋਂ ਸਮਗਲਿੰਗ ਕਰ ਰਿਹਾ ਹੈ ਘੱਟੂ ਘੱਟ 20 ਕੇਸ ਹੋ ਗਏ ਉੱਤੇ ਚੱਲ ਰਿਹਾ ਹੈ ਤੇ ਹੁਣ ਵੀ ਉਹ ਜਿਹੜਾ ਹੈਗਾ ਪਿੱਛੇ ਪੜਚਾ ਹੋ ਕੇ ਦੇਲਛ ਹੈਗਾ ਤੇ ਉਹਦੇ ਪਰਿਵਾਰ ਦੇ ਜਿਹੜੇ ਹੈਗੇ ਆ ਤੁਹਾਨੂੰ ਉਹਦੇ ਬੱਚੇ ਉਹ ਵੀ ਜਿਹੜੇ ਹੈਗੇ ਇਹਦੇ ਵਿੱਚ ਲੱਗੇ ਹੋਏ ਨੇ ਹੁਣ ਇਹਨਾਂ ਦਾ ਜਿਹੜਾ ਹੈਗਾ ਉਹ ਉਹਨਾਂ ਦਾ ਜਿਹੜਾ ਹੈਗਾ ਇਥੋਂ ਦਾ ਉਹਨਾਂ ਨੇ ਆਪਣੇ ਜਿਹੜੇ ਹੈਗੇ ਨਸ਼ੇ ਵੇਚ ਕੇ ਪੰਜਾਬ ਦੀ ਜਵਾਨੀ ਖਰਾਬ ਕਰ ਰਹੀ ਹੈ ਤੇ ਅੱਜ ਜਿਹੜਾ ਹੈਗਾ ਅਸੀਂ ਬਕਾਇਦਾ ਆਰਡਰ ਲੈ ਕੇ ਸਰਕਾਰ ਕੋ ਜਿਹੜਾ ਹੈਗਾ ਉਹਨਾਂ ਦਾ ਕਰਜ਼ਾ ਹੈਗਾ ਉਹ ਟਵਾਇਆ ਜਾ ਰਿਹਾ ਇਹ ਮੁਹਿੰਮ ਜਿਹੜੀ ਸਾਰੇ ਪੰਜਾਬ ਚ ਚੱਲ ਰਹੀ ਹੈ ਇਸੇ ਤਰ੍ਹਾਂ ਹੀ ਅਸੀਂ ਵੀ ਜਿਹੜਾ ਹੈਗਾ ਇਹ ਅੱਜ ਇੱਥੇ ਹੋਰ ਹਰ ਟੀਮ ਨਾਲ ਮਿਲ ਕੇ ਜਿਹੜਾ ਅਸੀਂ ਇਹ ਡੋਜ਼ਰ ਚਲਾ ਕੇ ਜਿਹੜਾ ਹੈਗਾ ਉਹਦਾ ਅ ਕਾਰਨਿਤ ਹੋਇਆ ਗਿਆ ਹੈ ਜਿਹੜਾ ਕਿ ਇਲੈਗਲ ਤੇ ਇਹੋ ਜੀ ਮਾੜੀ ਕਮਾਈ ਦਾ ਬਣਾ ਹੋਇਆ ਹੈ ਸੋ ਬਾਕੀ ਅੱਗੇ ਤੋਂ ਵੀ ਅਸੀਂ ਇਹੀ ਜਿਦੀ ਸਾਡਾ ਜਾਰੀ ਰਹੂਗਾ ਜਿਹੜੇ ਵੀ ਸਮਗੁਲਰ ਰਹਿਗੇ ਚਾਹੇ ਉਹ ਜਿਹੜੇ خاص کر ਜਿਹੜੇ ਵੱਡੇ ਸਮਗਲਰ ਰਿਲੇਸ ਨੇ ਇਰੀਆ ਰਿਲੇਸ ਜਿਨ੍ਹਾਂ ਨੇ ਕਾਫੀ ਐਸੇ ਜਿਹੜਾ ਪਰੇਸ਼ਾਨ ਕੀਤਾ ਵਿਆਂ ਤੇ ਸਾਰੇ ਜਿਹੜੇ ਸਾਡੇ ਸਰਪੰਚ ਪੰਚੇ ਸਭਾ ਸਾਰੇ ਲੋਕ ਜਿਹੜੇ ਇਕੱਠੇ ਆ ਕੇ ਇਸ ਕੇਸ ਜਿੱਦਾ ਸਾਥ ਦੇ ਰਹੇ ਆ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਰੇ ਮਿਲ ਜੁਲ ਕੇ ਜਿਹੜਾ ਹੈਗਾ ਆਪਾਂ ਜਿਹੜਾ ਇਹਗਾਸ ਕੀਤਾ ਇਹਨੂੰ ਜਿਹੜਾ ਹੈਗਾ ਜਿਹੜਾ ਹੈਗਾ ਨਸ਼ੇ ਨੂੰ ਜੜ ਤੋਂ ਖਤਮ ਕਰਾਂਗੇ